ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੱਲਣ, ਮੱਲਣ ਪਿੰਡ ਗਿੱਦੜਬਾਹਾ ਤਹਿਸੀਲ ਤੇ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਪਿੰਡ ਇੱਕ ਪਾਸੇ ਕੌਣੀ ਹੈ ਮੱਲਣ, ਤੇ ਇਹ ਤੋਂ ਬਿਨਾ ਇਹਦੇ ਦੂਜੇ ਹੱਥ ਰਾਮਿਆਣਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਦੁੱਧ ਤੇ ਉੱਤੇ ਪੱਕੇ ਪਸ਼ੂ ਵੀ ਲਾ ਕੇ ਰੱਖਦਾ, ਪਰ ਨਾਲ ਵਪਾਰ ਦਾ ਕੰਮ ਵੀ ਹੈ ਇਸ ਵੀਰ ਦਾ। ਲਗਭਗ ਇਹ ਮੰਨ ਲਓ ਵੀ ਸਾਰਾ ਇਹ ਫਾਰਮ ਬਾਈ ਦਾ ਜਿਹੜਾ ਇੱਥੇ ਬਣਿਆ ਹੋਇਆ ਮੱਝਾਂ ਦੇ ਨਾਲ ਭਰਿਆ ਹੋਇਆ, ਤੇ ਇੱਥੇ ਅੱਜ ਸੂਈਆਂ ਸਵਾਈਆਂ ਮੱਝਾਂ ਜ਼ਿਆਦਾ ਤੇ ਸਿਰਫ ਇੱਕ ਮੱਝ ਹੈ ਜਿਹੜੀ ਗੱਭਣ ਤੁਹਾਨੂੰ ਦਿਖਾਉਣੀ ਹੈ। ਸੂਏ ਸਵਾਏ ਪਸ਼ੂ ਦਾ ਇਹ ਫਾਇਦਾ ਹੋ ਜਾਂਦਾ ਵੀ ਜਿਹੜਾ ਵੀਰ ਖਰੀਦਣਾ ਚਾਹੁੰਦਾ ਹੈ, ਜਿੰਨਾ ਦੁੱਧ ਦੱਸਾਂਗੇ ਉਹ ਦੋ ਟਾਈਮ ਚੋ ਸਕਦੇ ਹੋ, ਤਿੰਨ ਟਾਈਮ ਚੋ ਸਕਦੇ ਹੋ। ਤਸੱਲੀ ਕਰਨ ਦਾ ਤੁਹਾਡਾ ਹੱਕ ਹੈ ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਕੇ ਲਿਜਾ ਸਕਦੇ ਹੋ। ਸੋ ਇੱਕੋ ਵੀਡੀਓ 'ਚ ਤੁਹਾਨੂੰ ਕਈ ਨਗ ਜਿਹੜੇ ਲਗਭਗ ਇਹ ਮੰਨ ਲਓ ਵੀ 10 ਤੋਂ 11 ਪਸ਼ੂ ਦਿਖਾਊਂਗਾ। ਇਹਨਾਂ 'ਚ ਇੱਕ ਵੈੜ ਵੀ ਤੁਹਾਨੂੰ ਦਿਖਾਉਣੀ ਆ, ਪਰਲੇ ਪਾਸੇ ਖੜੀ ਹੈ ਦੋਸਤੋ, ਇੱਥੋਂ ਸਿੱਧੀ ਨਿਗਾਹ ਵੱਜਦੀ ਹੈ ਤੁਹਾਡੀ। ਡੱਬੀ ਵੈੜ ਹੈ ਜਿਹੜੀ ਉਹ ਵਿਕਰੀ ਵਾਸਤੇ ਹੈ। ਸੋ ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ, ਇੱਕ ਇੱਕ ਕਰਕੇ ਸਾਰੇ ਪਸ਼ੂ ਤੋਰ ਕੇ ਦਿਖਾਉਂਦੇ ਜਾਵਾਂਗੇ। ਤਸੱਲੀ ਕਰਨਾ ਦੁਬਾਰਾ ਫੇਰ ਕਹਿ ਦੇਣਾ ਵੀ ਹੱਕ ਹੈ। ਸੂਏ ਸਵਾਏ ਪਸ਼ੂ ਆ, ਜਿੰਨਾ ਦੁੱਧ ਦੱਸਾਂਗੇ ਉਹ ਤਿਆਰ ਮਿਲੂਗਾ ਤੇ ਤੁਸੀਂ ਚੋ ਸਕਦੇ ਹੋ ਦੋ ਟਾਈਮ, ਤਿੰਨ ਟਾਈਮ। ਆਓ ਬਾਈ ਤੋਂ ਡਿਟੇਲ ਪੁੱਛਣੀ ਸ਼ੁਰੂ ਕਰੀਏ। ਇਸ ਸਾਈਡ ਤੋਂ ਸ਼ੁਰੂਆਤ ਕਰ ਲੈਂਦੇ ਹਾਂ ਦੋਸਤੋ ਆਪਾਂ, ਫੇਰ ਆਪਾਂ ਦੂਜੇ ਪਾਸੇ ਨੂੰ ਵੱਧਦੇ ਜਾਵਾਂਗੇ। ਆਓ ਮਿਲੀਏ ਬਾਈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸਿਓ ਵੀਰ ਆਪਣਾ।
ਬੂਟਾ ਸਿੰਘ ਜੀ।
ਬੂਟੇ ਬਾਈ, ਪਹਿਲਾਂ ਵੀਡੀਓ ਤੁਹਾਡੀਆਂ ਬਣਾਉਂਦੇ ਰਹੇ ਆ, ਵਪਾਰ ਦਾ ਕੰਮ ਚੱਲੀ ਜਾਂਦਾ ਰੂਟੀਨ?
ਹਾਂਜੀ ਹਾਂਜੀ ਬਾਈ ਜੀ।
ਮੱਝਾਂ ਹੀ ਜ਼ਿਆਦਾ ਲਿਆਉਣੇ ਕਿ ਗਾਂ ਵੀ ਆ ਜਾਂਦੀ?
ਕਿਤੇ ਕਿਤੇ ਹੀ ਗਾਂ ਲੈ ਲਈ ਦੀ, ਨਹੀਂ ਜ਼ਿਆਦਾ ਕਰਕੇ ਮੱਝਾਂ ਆਪਾਂ।
ਅੱਛਾ, ਅੱਜ ਮੈਂ ਦੇਖ ਰਿਹਾ ਵੀ ਇਹ ਸਾਰਾ ਜਿਹੜਾ ਤੁਹਾਡੇ ਕੋਲ ਫਾਰਮ ਬਣਿਆ ਹੋਇਆ ਭਰਿਆ ਹੋਇਆ ਹੀ ਹੈ, ਇਹ ਵਿਕਰੀ ਵਾਲੇ ਪਸ਼ੂ ਹੀ ਸਾਰੇ?
ਹਾਂਜੀ ਹਾਂਜੀ, ਜ਼ਿਆਦਾ ਕਰਕੇ ਵਿਕਰੀ ਦੇ, ਦੁੱਧ ਤੇ ਵੀ ਲਾਏ ਹੋਏ ਬਾਈ ਜੀ ਕੁਛ।
ਅੱਛਾ, ਦੁੱਧ ਤੇ ਵੀ ਲਾਏ ਹੋਏ ਆ, ਉਹ ਵਿਕਰੀ ਵਾਲੇ ਵੀ ਹੈਗੇ।
ਹਾਂਜੀ ਹਾਂਜੀ।
ਹੁਣ 8-10 ਪਸ਼ੂ ਜਿਵੇਂ ਅੱਜ ਮੈਂ ਦੇਖ ਰਿਹਾ, ਇੰਨੇ ਕੁ ਹੁੰਦੇ ਆ ਨਗ ਹੁਣ?
24 ਘੰਟੇ ਜੀ।
24 ਘੰਟੇ ਇੰਨੇ ਰਹਿੰਦੇ ਹੀ ਆ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਮੱਝ ਜਿਹੜੀ ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਦੂਜਾ ਸੂਆ ਸੂਈ ਬਾਈ ਜੀ।
ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ 10 ਦਿਨ ਹੋ ਗਏ ਜੀ।
ਕਿੰਨਾ ਦੁੱਧ ਹੋਊਗਾ?
15 ਕਿਲੋ ਤਿਆਰ ਹੈ।
ਅੱਛਾ, ਦੁੱਧ ਜਿਹੜਾ ਦੱਸਾਂਗੇ ਕੋਈ ਬੰਦਾ ਦੋ ਟਾਈਮ ਤਿੰਨ ਟਾਈਮ ਸਾਈ ਕਰਨ ਤੋਂ ਬਾਅਦ, ਸੌਦਾ ਕਰਨ ਤੋਂ ਬਾਅਦ ਚੋ ਸਕਦਾ?
ਦੋ ਜਦੋਂ ਮਰਜ਼ੀ ਜੀ।
ਠੀਕ ਹੈ, ਰੇਟ ਕੀ ਰਹਿਣਾ ਇਹਦਾ ਬਾਈ?
ਇਹਦਾ ਜੀ, ਇਹਦਾ 1,45,000 ਰੁਪਏ।
ਲੈ ਖੋਲੀ ਬਾਈ ਇਹਨੂੰ। ਦੋਸਤੋ ਬਾਈ ਦੱਸਦਾ ਹੈ ਵੀ 15 ਕਿਲੋ ਦੁੱਧ ਇਸ ਟਾਈਮ ਤਿਆਰ ਆ, 10 ਕੁ ਦਿਨਾਂ ਦੀ ਸੂਈ ਥੱਲੇ।
ਕਦੇ
ਜਿਵੇਂ ਮੈਂ ਪਹਿਲਾਂ ਸ਼ੁਰੂ ਚ ਕਿਹਾ ਸੀ ਵੀ ਦੁੱਧ ਇੱਥੇ ਇਹਨਾਂ ਦੀ ਸੇਵਾ ਤੇ ਇੰਨਾ ਦੇ ਰਹੀ ਹੈ, ਤੁਸੀਂ ਚੰਗੀ ਸੇਵਾ ਕਰੋਗੇ ਵਧਾ ਸਕਦੇ ਹੋ, ਸੇਵਾ ਘਟ ਗਈ ਤਾਂ ਘਟ ਵੀ ਸਕਦਾ ਹੁੰਦਾ। ਤਾਂ ਇਹਦਾ ਸਭ ਤੋਂ ਵਧੀਆ ਪੱਖ ਇਹ ਹੀ ਰਹਿੰਦਾ ਵੀ ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਲਓ। ਹਵਾਨਾ ਅੱਗੋਂ ਜ਼ਿਆਦਾ ਚੰਗਾ ਦਿਸਦਾ, ਥੋੜੀ ਜਿਹੀ ਹੈ ਤਾਂ ਮੱਝ ਫੈਟੀ ਉੱਤੋਂ ਜਿਹੜਾ ਉਹ ਚੰਗੀ ਪਲੀ ਵੀ ਹੈ, ਪਰ ਹਵਾਨੇ ਦਾ ਜੋਸ਼ ਚੰਗਾ ਹੈ। ਮੈਂ 4:30 ਦੇ ਆਸ-ਪਾਸ ਵੀਡੀਓ ਬਣਾ ਰਿਹਾ, ਸ਼ਾਮ ਦਾ ਟਾਈਮ ਹੈ। ਮੋੜ ਲਾ ਬਾਈ।
ਸੋ ਦੇਖੋ ਇਹਦਾ ਢਾਂਚਾ ਦੋਸਤੋ ਤੁਸੀਂ, 1,45,000 ਇਹਦਾ ਰੇਟ ਬਾਈ ਹੋਰਿਆਂ ਨੇ ਰੱਖਿਆ। ਸੋ ਇਹ ਪਹਿਲੇ ਨੰਬਰ ਤੇ ਤੁਸੀਂ ਝੋਟੀ ਦੇਖ ਲਓ।
ਹਾਂਜੀ
ਬੂਟੇ ਬਾਈ, 2 ਨੰਬਰ ਤੇ ਜਿਹੜੀ ਮੱਝ ਵੀਰ ਤੋਰੂਗਾ, ਇਹ ਕਿੰਨਵਾਂ ਸੂਆ ਤੇ ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ, ਕਿੰਨਾ ਦੁੱਧ ਹੋਊਗਾ, ਰੇਟ ਬਾਈ ਇਹਦਾ ਕੀ ਰਹਿਣਾ?
ਹਾਂਜੀ, ਤੀਜਾ ਸੂਆ ਬਾਈ ਜੀ ਸੂਈ। ਇਹਨੂੰ ਹੋ ਗਏ 15 ਦਿਨ ਜੀ। 12 ਕਿਲੋ ਤਿਆਰ ਆ ਬਾਈ। 1,22,000 ਰੁਪਏ ਜੀ।
ਲਿਆਈ ਬਾਈ, 1,22,000 ਦੋਸਤੋ ਰੇਟ ਹੈ, 12 ਕਿਲੋ ਦੁੱਧ ਹੈਗਾ, ਤੀਜਾ ਸੂਆ। ਸਿੰਗ ਇਹ ਵੀ ਕੁੰਡਿਆਂ ਦੀ ਹੈ, ਉਹ ਤੁਸੀਂ ਸਿੰਗ ਹੁਣ ਇੱਥੋਂ ਨੇੜੇ ਤੋਂ ਦੇਖ ਹੀ ਲੈਣੇ ਆ। ਢਾਂਚਾ ਸੋਹਣਾ ਹੈ, ਹਵਾਨੇ ਦਾ ਵਿਖਾਵਾ ਵੀ ਠੀਕ ਹੈ। 12 ਕਿਲੋ ਦੁੱਧ ਇੱਥੇ ਤਿਆਰ ਹੈ, ਚੋ ਸਕਦੇ ਹੋ ਤੁਸੀਂ ਦੋ ਟਾਈਮ। 1,22,000 ਰੇਟ ਹੈ।
ਨੇੜੋਂ ਫੜ ਲਾ ਮਾੜਾ ਜਿਹਾ, ਨੇੜੋਂ ਪੱਪੂ, ਨੇੜੋਂ ਫੜ ਲਾ ਪੁੱਤ ਨੇ।
ਲਿਆ ਬਾਈ ਮੋੜ ਲਓ। ਹਵਾਨਾ ਅੱਗੋਂ ਹੋਰ ਸੋਹਣਾ ਦਿਸਦਾ, ਹਾਲਾਂਕਿ ਜਦੋਂ ਤੁਰਦੀ ਹੈ ਮੱਝ ਉਦੋਂ ਪਿੱਛੋਂ ਵੀ ਹਵਾਨਾ ਚੰਗਾ ਦਿਸਦਾ। 1,22,000 ਰੇਟ ਹੈ। ਨਗ ਦੋਸਤੋ ਬਹੁਤ ਤੁਹਾਨੂੰ ਦਿਖਾਉਣੇ ਆ, ਤਾਂ ਫਾਇਦਾ ਇਹ ਆ ਵੀ ਮੱਝ ਤੁਹਾਨੂੰ ਜ਼ਰੂਰ ਪਸੰਦ ਆ ਜੂਗੀ ਅੱਜ ਜਿਹਨੇ ਖਰੀਦਣੀ ਹੈ। 3 ਨੰਬਰ ਤੇ ਜਿਹੜੀ ਮੱਝ ਬਾਈ ਖੋਲੂਗਾ, ਇਹਦਾ ਕੀ ਡਿਟੇਲ ਹੈ ਜੀ? ਕਿੰਨਵਾਂ ਸੂਆ, ਦੁੱਧ ਕਿੰਨਾ?
ਇਹ ਤੀਜਾ ਸੂਆ ਬਾਈ ਜੀ ਇਹ।
ਠੀਕ ਹੈ, ਦੁੱਧ ਕਿੰਨਾ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਬਾਈ ਹੋ ਗਏ ਨੇ 12-13 ਦਿਨ ਜੀ।
ਠੀਕ ਹੈ, ਦੁੱਧ ਹੁਣ ਕਿੰਨਾ ਹੋਊਗਾ, ਇਹਦਾ ਰੇਟ ਕੀ ਰਹਿਣਾ ਹੋਊਗਾ?
ਇਹ ਥੱਲੇ 12 ਕਿਲੋ ਤਿਆਰ ਹੈ ਜੀ। ਹਾਂਜੀ, 1,18,000 ਰੁਪਏ ਜੀ।
ਰੇਟ ਇਹਦਾ ਕੀ ਰਹੂਗਾ? ਲਿਆਈ ਬਾਈ, 1,18,000। ਦੋਸਤੋ ਸ਼ਾਮ ਦਾ ਟਾਈਮ ਆ, ਚਵਾਈ ਦਾ ਟਾਈਮ ਹੋਇਆ ਖੜਾ, ਉਹਦੇ ਕਰਕੇ ਪਸ਼ੂ ਹੁਣ ਰਿੰਗਣਗੇ।
ਨਹੀਂ ਕੱਟ, ਨਹੀਂ ਕੱਟ, ਐਂ ਕਰ ਲਾ, ਕੋਈ ਨਹੀਂ ਮਾੜਾ ਤੂੰ ਤਾਂ ਚੱਕ ਲਿਆ ਕਰ।
ਕੱਢ ਲਾ ਉਧਰ ਦੀ ਕੱਢ ਲਾ। ਸੋ ਇਹਦਾ ਵੀ ਤੀਜਾ ਸੂਆ,
ਹੈਲੋ, ਤਾਂ ਚੱਕ ਲਿਆ ਕਰ, ਤਾਂ ਹੈ।
1,18,000 ਰੇਟ, 12 ਕਿਲੋ ਦੁੱਧ ਜਿਹੜਾ ਤੁਹਾਨੂੰ ਤਿਆਰ ਮਿਲ ਜੂਗਾ। ਲਿਆ ਬਾਈ, ਅੱਜ ਦਾ ਦਿਨ ਠੰਡੇ ਦਿਨਾਂ 'ਚ ਮੰਨਾਂਗੇ ਦੋਸਤੋ, ਨਾ ਤਾਂ ਧੁੱਪ ਪੂਰੀ ਕਰੜੀ ਲੱਗੀ ਹੈ, ਉਹਦੇ ਕਰਕੇ ਕੋਈ ਵੀ ਮੱਝ ਤੁਹਾਨੂੰ ਨਵਾਈ ਉਵੇਂ ਨਹੀਂ ਮਿਲੂਗੀ, ਕਿਉਂਕਿ ਮੌਸਮ ਨੂੰ ਧਿਆਨ 'ਚ ਰੱਖ ਕੇ ਪਸ਼ੂ ਤਿਆਰ ਕੀਤੇ ਜਾਂਦੇ ਆ ਤੇ ਠੰਡ ਦਾ ਟਾਈਮ ਹੈ। ਸੋ ਦੁੱਧ 12 ਕਿਲੋ ਬੰਨ੍ਹਦੇ ਵੀਰੇ। 3 ਨੰਬਰ ਤੇ ਤੋਰੀ ਹੈ ਮੱਝ, 1,18,000 ਇਹਦਾ ਰੇਟ ਹੈ। ਇਹ ਤੋਂ ਬਾਅਦ ਚ ਆਪਾਂ 4 ਨੰਬਰ ਤੇ ਜਿਹੜੀ ਮੱਝ ਖੜੀ ਇਹਦੀ ਡਿਟੇਲ ਬਾਈ ਤੋਂ ਪੁੱਛਾਂਗੇ। ਬਾਈ 4 ਨੰਬਰ ਵਾਲੀ ਮੱਝ
ਇਹ ਬਾਈ ਜੀ ਤੀਜਾ ਸੂਆ ਸੂਈ ਹੈ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ ਅੱਜ?
ਇਹਨੂੰ ਹੋ ਗਏ ਜੀ 7 ਕੁ ਦਿਨ ਹੋਏ ਆ, 8 ਦਿਨ।
ਠੀਕ ਹੈ, ਦੁੱਧ ਹੁਣ ਕਿੰਨਾ ਹੋਊ?
ਇਹ ਥੱਲੇ 11 ਕਿਲੋ ਤਿਆਰ ਆ ਜੀ।
ਠੀਕ ਹੈ,
ਨੀਲੀ ਰਾਵੀ ਦੀ ਕੱਟੀ ਰੀਜਨਲ ਜਾਵਾਂ ਇਹਦੇ ਮਗਰੀ।
ਠੀਕ ਹੈ, ਰੇਟ ਕੀ ਰਹੂਗਾ ਇਹਦਾ?
ਹਾਂਜੀ, 1,12,000 ਰੁਪਏ ਜੀ।
12,000। ਠੀਕ ਹੈ, 1,12,000 ਰੇਟ ਆ ਦੋਸਤੋ।
ਆਹ ਕੱਢ ਦੇ।
4 ਨੰਬਰ ਤੇ ਤੋਰ ਰਹੇ ਆ। ਇਹਦੇ ਨਾਲ ਕੱਟੀ ਓਰੀਜਨਲ ਬਾਈ ਦਾ ਕਹਿਣ ਦਾ ਮਤਲਬ ਇਹ ਆ ਵੀ ਉਹਦੀਆਂ ਅੱਖਾਂ ਵੀ ਮੇਰੇ ਖਿਆਲ ਚ ਚਿੱਟੀਆਂ ਹੋਣਗੀਆਂ। ਸੋ ਹਵਾਨਾ ਸੋਹਣਾ,
ਪਿਓਰ ਨੀਲੀ ਰਾਵੀ ਚ ਕੱਟੀ ਬਾਈ।
ਠੀਕ ਹੈ, ਦੁੱਧ 12 ਕਿਲੋ ਹਾਜ਼ਰ ਹੈ।
1,12,000 ਰੇਟ। ਢਾਂਚਾ ਤੁਸੀਂ ਇਹਦਾ ਦੇਖ ਲਓ, ਉੱਤੋਂ ਕਾਫੀ ਚੌੜੀ ਮੱਝ ਹੈ ਇਹ, ਹਵਾਨਾ ਸਾਫ ਸੁਥਰਾ ਸੋਹਣਾ ਹੈ। ਲਿਆ ਬਾਈ, ਥਣ ਖਾਲੀ ਨਜ਼ਰ ਆਉਣਗੇ ਕਿਉਂਕਿ ਟਾਈਮ ਟੂ ਟਾਈਮ ਮਿਲਕਿੰਗ ਦੇ ਹਿਸਾਬ ਤੇ ਵੀਡੀਓ ਆ, ਇਹ ਨਹੀਂ ਵੀ ਦੁੱਧ ਰੋਕਿਆ ਹੋਊਗਾ ਕਿਸੇ ਵੀ ਪਸ਼ੂ ਦੇ ਥਣਾਂ ਦੇ ਵਿੱਚ, ਹਵਾਨੇ ਦੇ ਵਿੱਚ। ਸੋ ਇਹ ਇਹਨਾਂ ਦੀ ਜਿਹੜੀ ਬਣਾਵਟ ਹੈ ਥਣ ਹਵਾਨੇ ਦੀ, ਉਹ ਟਾਈਮ ਟੂ ਟਾਈਮ ਵਾਲੀ ਹੈ। ਸੁਬਾਹ ਮਿਲਕਿੰਗ ਕਿਹੜੇ ਟਾਈਮ ਤੇ ਹੁੰਦੀ ਹੈ ਬਾਈ?
ਬਾਈ ਜੀ 5 ਵਜੇ ਸਟਾਰਟ ਕਰਦੇ ਹਾਂ ਅਸੀਂ।
ਠੀਕ ਹੈ, 5 ਵਜੇ ਦੋਸਤੋ ਸਟਾਰਟ ਹੁੰਦੀ ਹੈ ਚੁਆਈ ਤੇ ਲਗਭਗ ਟਾਈਮ ਹੁਣ 5 ਦੇ ਨੇੜੇ ਤੇੜੇ, ਪਰ ਥਣ ਖਾਲੀ ਹੈ ਤਾਂ ਇਹਦਾ ਮਤਲਬ ਸਾਫ਼ ਆ ਵੀ ਇਹ ਟਾਈਮ ਟੂ ਟਾਈਮ ਚੁਆਈ ਦੇ ਉੱਤੇ ਪਸ਼ੂ ਇਦਾਂ ਦੇ ਤਿਆਰ ਹੋ ਰਹੇ ਆ ਇਹ। ਸੋ ਇਹ ਤੁਹਾਨੂੰ ਚਾਰ ਮੱਝਾਂ ਦਿਖਾਤੀਆਂ। 5 ਨੰਬਰ ਵਾਲੀ ਝੋਟੀ ਬਾਈ ਕਿੰਨਾ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਦੂਜਾ ਸੂਆ ਬਾਈ ਜੀ। ਇਹਨੂੰ ਚੌਥਾ ਦਿਨ ਆ ਜੀ ਅੱਜ।
ਠੀਕ ਹੈ, ਕਿੰਨਾ ਦੁੱਧ ਹੋਊਗਾ?
12 ਕਿਲੋ ਬੋਲਾ ਤਿਆਰ ਆ ਬਾਈ ਜੀ।
ਠੀਕ ਹੈ, ਇਹਦਾ ਰੇਟ ਕੀ ਰਹੂ ਬਾਈ?
ਇਹਦਾ 1,42,000 ਰੁਪਏ।
ਠੀਕ ਹੈ, 1,42,000 ਦੋਸਤੋ ਰੇਟ। ਹਜੇ ਤਾਜੀ ਸੂਈ ਹੈ, ਸੋਹਣੇ ਦੁੱਧ ਤੋਂ ਸ਼ੁਰੂਆਤ ਕੀਤੀ ਹੈ ਨੇ। ਕੱਢ ਲਾ ਬਾਹਰ ਉੱਥੋਂ, ਲੈ ਚਲ। ਸੋ ਇਹਦਾ ਢਾਂਚਾ ਤੁਸੀਂ ਦੇਖ ਲਿਓ ਜਦੋਂ ਬਾਹਰ ਇਹ ਤੁਰੂਗੀ। ਚੌੜੀ ਕਾਫੀ ਹੈ, ਪੱਕੇ ਹਵਾਨੇ 'ਚ ਹੈ। ਕਮਾਲ ਆ ਬਾਈ ਇੱਥੋਂ ਹੀ। 1,42,000 ਰੇਟ ਇਸ ਮੱਝ ਦਾ ਰਹਿਣਾ। 5 ਨੰਬਰ ਤੇ ਇਹਨੂੰ ਤੋਰ ਰਹੇ ਸੀ। 6 ਨੰਬਰ ਤੇ ਇੱਕ ਝੋਟੀ ਦਿਖਾਉਣੇ ਆ।
ਇਹ ਬਾਈ ਨਾ ਦੰਦ ਵੀ ਇਹਦੇ 6 ਹੈ।
ਠੀਕ ਹੈ, 6 ਦੰਦ ਸੋ ਝੋਟੀ ਇਹ ਹਜੇ ਹੋਰ ਵਧੂ ਫੁੱਲੂਗੀ, ਹਾਲਾਂਕਿ ਹੁਣ ਵੀ ਬਹੁਤ ਸੋਹਣੀ ਬਾਡੀ ਹੈ।
ਛਿੱਗੀ ਆ ਜੀ ਇਹ।
ਹਵਾਨਾ ਫੇਰ ਦੇਖ ਲਓ ਇਹਦਾ ਇਸ ਤਰ੍ਹਾਂ ਦਾ। ਇਹ ਤੋਂ ਅੱਗੇ ਇੱਕ ਬਹੁਤ ਸੋਹਣੇ ਸਿੰਗ ਦੀ ਸੋਹਣੀ ਝੋਟੀ ਬਾਈ, ਇਹ ਕਿੰਨਵਾਂ ਸੂਆ ਇਹ?
ਇਹ ਪਹਿਲਾ ਸੂਆ ਬਾਈ ਜੀ, ਦੋ ਦੇ ਦੰਦ ਹਜੇ ਬਰਾਬਰ ਨਹੀਂ ਕਰੇ ਨਹੀਂ।
ਅੱਛਾ, ਸੂਈ ਨੂੰ ਅੱਜ ਕਿੰਨੇ ਦਿਨ ਹੋਏ ਆ?
ਇਹਨੂੰ ਇਹ ਚੌਥਾ ਦਿਨ ਆ ਬਾਈ ਜੀ।
ਹੁਣ ਬੌਲਾ ਕਿੰਨਾ ਹੋਊ?
8 ਕਿਲੋ ਤਿਆਰ ਆ ਬਾਈ ਜੀ ਹੁਣ।
ਠੰਡੀ ਸੀਲ ਹੈ?
ਪੂਰੀ ਓਕੇ ਜਮਾ ਜੀ।
ਠੀਕ ਹੈ। ਅੱਛਾ ਬਾਈ, ਰੇਟ ਕੀ ਰਹੂਗਾ?
ਹਾਂਜੀ, 1,15,000 ਰੁਪਏ ਜੀ ਇਹਦਾ।
ਠੀਕ ਹੈ, 1.15 ਦੀ ਦੋਸਤੋ ਦੋ ਦੰਦ ਝੋਟੀ, ਦੋਂਦ ਵਾਲੇ ਦੰਦ ਅਜੇ ਪੂਰੇ ਬਾਈ ਕਹਿੰਦਾ ਰਲਾਏ ਨਹੀਂ, ਮਤਲਬ ਹਜੇ ਛੋਟੇ ਹੈ। ਸਿੰਗ ਕੁੰਡਾ ਹੈ, ਇਹਦੀ ਸੰਭਾਵਨਾ ਹੈ ਦੁੱਧ ਸੋਹਣਾ ਦੇਊਗੀ। ਵੈਸੇ ਹੁਣ ਵੀ 8 ਕਿਲੋ ਦੁੱਧ ਹੈਗਾ, ਦਿਨ ਅਜੇ ਚੌਥਾ ਤਾਂ ਭਲੂਣ ਹਜੇ ਹਵਾਨੇ ਤੇ ਦਿਸਦੀ ਹੈ। ਤੁਸੀਂ ਹਵਾਨੇ ਦੀ ਬਣਾਵਟ ਦੇਖ ਲਓ ਇਹਦੀ। ਲਿਆ ਵੀਰੇ ਮੋੜ ਲਾ। ਸੋ ਇਹ ਪਹਿਲਣ ਝੋਟੀ ਦੋਸਤੋ ਦੋਂਦ ਵਾਲੇ ਦੰਦ ਪੂਰੇ ਕਰ ਰਹੀ ਹੈ, ਹਜੇ ਕੱਦ ਕਾਠ ਕਰੂਗੀ, ਹਜੇ ਝੋਟੀ ਛੋਟੀ ਉਮਰ ਦੀ ਹੈ। ਥਣਾਂ 'ਚ ਬਿੱਥੀ ਇੱਥੋਂ ਕਲੀਅਰ ਦਿਸ ਗਈ ਹੈ, ਸੋਹਣੀ ਦਿਸਦੀ ਹੈ। ਹਵਾਨਾ ਦੇਖ ਸਕਦੇ ਹੋ ਤੁਸੀਂ ਇਹਦਾ। ਇਹ ਤੋਂ ਅੱਗੇ ਇੱਕ ਹੋਰ ਝੋਟੀ ਤੁਹਾਨੂੰ ਦਿਖਾਉਣੇ ਆ। ਬੂਟੇ ਬਾਈ, ਇਹ ਵੀ ਪਹਿਲਣ ਹੀ ਲੱਗਦੀ ਹੈ।
ਇਹ ਪਹਿਲਣ ਇਹ ਚਾਰ ਦੰਦ ਆ ਬਾਈ ਜੀ।
ਠੀਕ ਹੈ, ਇਹਨੂੰ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ ਬਾਈ ਜੀ।
ਠੀਕ ਹੈ, ਇਹ ਕਿੰਨੇ ਦੁੱਧ ਤੇ ਆ ਗਈ ਬਾਈ?
ਇਹ 9 ਕਿਲੋ ਤਿਆਰ ਆ ਬੌਲਾ ਜੀ ਹੁਣ ਇਸ ਟਾਈਮ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਹਾਂਜੀ, ਇਹਦਾ 1,10,000 ਰੁਪਏ ਜੀ।
ਇਹਦਾ ਰੇਟ ਕੀ ਰਹੂਗਾ? 1.10 ਦੋਸਤੋ, ਚਾਰ ਦੰਦ, ਪਹਿਲਾ ਸੂਆ, ਹਵਾਨਾ ਜੋਸ਼ ਵਾਲਾ ਪੂਰਾ। ਤੁਸੀਂ ਦੇਖੋ ਇਹ ਦੋਨੇ ਝੋਟੀਆਂ ਦਾ ਹਵਾਨਾ, ਹੁਣ ਇਹ ਵੀ ਸੋਹਣੀ ਖੜੀ ਹੈ ਤਾਂ ਹਵਾਨਾ ਦੇਖ ਲਓ ਜਿਹੜੀ ਪਹਿਲਾਂ ਤੋਰੀ ਸੀ, ਹੁਣ ਇਹ ਝੋਟੀ ਦਾ ਹਵਾਨਾ ਵੀ ਦੇਖ ਲਓ। ਅਲੱਗ-ਅਲੱਗ ਕੁਆਲਿਟੀ ਦਾ ਹਵਾਨਾ ਹੈ, ਵਿਖਾਵੇ ਚੰਗੇ ਆ, ਸੋਹਣੇ ਆ।
ਚਾਰ ਦੰਦ ਹੈ, 1,10,000। ਥਣ ਨਰੋਆ ਲੱਗਾ ਇਹਦੇ, ਜਿਹੜੀ ਇਹ ਝੋਟੀ ਬਾਈ ਤੋਰ ਰਿਹਾ। ਪਸਮਾ ਦੇ ਵਿੱਚ ਪੂਰਾ ਮੋਟਾ ਥਣ ਕੱਢਦੀ ਹੋਊਗੀ ਜਿੰਨੇ ਕਿ ਇਹਨੂੰ ਦੇਖ ਰਹੇ ਆਪਾਂ। ਲਿਆ ਬਾਈ, ਪਤਲੀ ਪੂਛ ਆ ਥੱਲਿਓਂ ਬਿਲਕੁਲ। ਸੋ ਇਹ ਚਾਰ ਦੰਦ ਝੋਟੀ ਸੀ ਦੋਸਤੋ। ਇਹ ਤੋਂ ਬਿਨਾ ਅੱਗੇ ਇੱਕ ਹੋਰ ਮੱਝ ਤੁਹਾਨੂੰ ਦਿਖਾਉਣੇ ਆ। ਬਾਈ, ਇਹਦੀ ਡਿਟੇਲ ਦੱਸ ਦਿਓ ਜੀ।
ਇਹ ਤਾਂ ਬਾਈ ਇਹ ਰਾਤ ਸੂਈ ਹੈ ਜੀ ਤੇ ਸਵੇਰ ਖਾਲੀ ਕਰੀ ਹੈ ਜੀ।
ਠੀਕ ਹੈ, ਠੀਕ ਹੈ ਬਾਈ।
ਠੀਕ ਹੈ। ਦੂਜਾ ਹਾਂਜੀ, 1,20,000 ਰੁਪਏ ਜੀ ਇਹਦਾ।
ਰੇਟ ਕੀ ਰਹਿਣਾ ਇਹਦਾ ਬਾਈ? ਰੇਟ 1,20,000। ਸਿੰਗ ਬਿਲਕੁਲ ਛੋਟੇ ਦੀ ਹੈ ਤੇ ਰਾਤ ਹੀ ਸੂਈ ਹੈ। 1,20,000 ਰੇਟ ਹੈ।
ਇਹਨੂੰ ਤਾਂ ਕਰ ਦੋ।
ਉਧਰ ਨੂੰ ਤੋਰਦੀ ਵੀਰੇ। ਸੋ ਦੇਖੋ ਇਹਦਾ ਢਾਂਚਾ। ਰੇਟ ਸਾਰੇ ਪਸ਼ੂਆਂ ਦੇ ਤੁਹਾਨੂੰ ਅਸੀਂ ਵੀਡੀਓ 'ਚ ਦੱਸਦੇ ਜਾਵਾਂਗੇ, ਬਾਕੀ ਤੁਸੀਂ ਲਿਆ ਵੀਰੇ ਆਈਡੀਆ ਤੁਹਾਨੂੰ ਮਿਲ ਜੂਗਾ ਦੋਸਤੋ, ਤੇ ਬਾਕੀ ਪਸ਼ੂ ਆ ਕੇ ਪਾਸ ਕਰ ਲਿਓ ਜੀ। ਦੁੱਧ ਉਹ ਦੱਸ ਰਹੇ ਆ ਜੋ ਤਿਆਰ ਹੈ। ਇਹ ਰਾਤ ਸੂਈ ਹੈ, ਸਵੇਰ ਇਹਨੂੰ ਬਿਲਕੁਲ ਖਾਲੀ ਕਰਤਾ। ਹਜੇ ਇਹਦੇ ਬੌਲੇ ਦਾ ਕੋਈ ਆਈਡੀਆ ਉਸ ਤਰ੍ਹਾਂ ਨਹੀਂ ਲੱਗ ਸਕਦਾ ਹੁੰਦਾ, ਕਿਉਂਕਿ ਕੁਛ ਦੁੱਧ ਛੱਡਣਾ ਪੈਂਦਾ ਥਣਾਂ ਦੇ ਵਿੱਚ। ਸੋ ਤੁਸੀਂ ਇਹਦੀ ਜੱਜਮੈਂਟ ਕਰ ਲਿਓ ਵੀ ਤੁਸੀਂ ਕਿੰਨਾ ਦੁੱਧ ਚੋ ਲਓਗੇ। ਇੱਕ ਗੱਭਣ ਮੱਝ ਦਿਖਾਉਣੀ ਹੈ ਇਦੋਂ ਬਾਅਦ ਚ। ਸੋ ਦੋਸਤੋ, ਗੱਭਣ ਬਾਈ ਕਹਿੰਦਾ ਵੀ ਹਜੇ ਆਪਾਂ ਸੂ ਲੈਣ ਦਿੰਨੇ ਆ ਤੇ ਬਾਅਦ ਚ ਤੁਹਾਨੂੰ ਦਿਖਾਵਾਂਗੇ, ਕੇਰਾਂ ਤਾਜੀ ਸੂਈ ਦਿਖਾ ਦਿੰਨੇ ਆ। ਫਿਰ ਆਪਾਂ ਦੋ ਨਗ ਹੋਰ ਦਿਖਾਉਣੇ ਆ, ਇੱਕ ਗਾਂ ਤੇ ਇੱਕ ਮੱਝ। ਇਹ ਬਾਈ ਕਿੰਨਵਾਂ ਸੂਆ ਸੂਪੀ?
ਇਹ ਦੂਜਾ ਸੂਆ ਸੂਈ ਹੈ ਬਾਈ ਜੀ।
ਇਹ ਤਾਂ ਹੋਣੀ ਸੂਈ ਲੱਗਦੀ ਹੈ,
ਨਹੀਂ, ਇਹ ਸੁਬਾਹ ਸੂਈ ਹੈ ਬਾਈ ਜੀ 7 ਵਜੇ।
ਜੇਰ ਸਹੀ ਪੈ ਗਈ ਸੀ।
ਓਕੇ, ਸਾਰਾ ਕੁਝ ਜਮਾ ਜੀ, ਸਾਫ਼ ਕਰੀਏ, 4 ਕਿਲੋ ਬੋਲਾ ਕੱਢਿਆ ਜੀ।
ਠੀਕ ਹੈ, ਓਕੇ। ਰੇਟ ਕੀ ਰਹਿਣਾ ਬਾਈ?
1,65,000 ਰੁਪਏ ਜੀ।
1,65,000।
ਹਾਂਜੀ।
ਸੁਬਾਹ ਸੂਈ ਹੈ ਦੋਸਤੋ 7 ਵਜੇ। ਬੌਲਾ ਬਾਈ ਕਹਿੰਦਾ ਕੁਛ ਕੱਢਿਆ, ਬਿਲਕੁਲ ਖਾਲੀ ਨਹੀਂ ਕੀਤੀ ਕਿਉਂਕਿ ਹਜੇ ਸੁਬਾਹ ਹੀ ਸੂਈ ਸੀ, ਤਾਂ 1,65,000 ਰੇਟ ਹੈ। ਸਿੰਗ ਬਿਲਕੁਲ ਕੁੰਡਿਆਂ ਦੀ ਹੈ, ਜਮਾਂ ਹੀ ਛੋਟਾ ਸਿੰਗ ਹੈ, ਹਵਾਨਾ ਅੱਗੋਂ ਪਿੱਛੋਂ ਚੰਗਾ ਦਿਸਦਾ ਹੈ। ਸੋ ਅਜੇ ਤਾਜੀ ਸੂਈ ਹੈ ਦੋਸਤੋ, ਪੱਠਾ ਨੀਰਾ ਚੱਕੂਗੀ ਪੂਰਾ, ਫੇਰ ਜਾ ਕੇ ਪ੍ਰੋਪਰ ਸਮਝ ਆਊਗੀ। ਵੈਸੇ ਡਿਮਾਂਡ 1,65,000 ਹੈ। ਤੁਸੀਂ ਆ ਕੇ ਦੇਖ ਲਓ ਵੀ ਤੁਹਾਨੂੰ ਇਹ ਮੱਝ ਜਿਹੜੀ ਉਹ ਕੋਈ ਵੀ ਪਸ਼ੂ ਵੈਸੇ ਤਾਂ ਖਰੀਦਣਾ ਕੋਲ ਆ ਕੇ ਪਾਸ ਕਰਨਾ ਹੁੰਦਾ। ਸੋ ਢਾਂਚਾ ਤੁਸੀਂ ਦੇਖ ਸਕਦੇ ਹੋ, ਇਹਦੇ ਸਰੀਰਕ ਬਣਤਰ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਬੰਦ ਵੀਰੇ। ਬੂਟੇ ਭਾਈ, ਜਿਹੜੀ ਵੈੜ ਹੁਣ ਬਾਈ ਇੱਧਰ ਲੈ ਕੇ ਆਊਗਾ, ਕਿੰਨਵਾਂ ਸੂਆ ਸੂਈ ਹੈ?
ਹਾਂਜੀ ਬਾਈ, ਪਹਿਲਾ ਹੀ ਦੋ ਦੰਦ ਆ ਬਾਈ ਜੀ।
ਅੱਛਾ, ਕਿੰਨੇ ਦਿਨ ਹੋ ਗਏ ਹੋਣਗੇ ਸੂਈ?
ਇਹਨੂੰ ਹੋ ਗਏ ਨੇ 12-13 ਦਿਨ ਬਾਈ।
ਦੁੱਧ ਹੁਣ ਕਿੰਨਾ ਹੋਊ?
ਹੁਣ 18-19 ਕਿਲੋ ਤਿਆਰ ਆ ਬਾਈ।
ਬੱਚਾ ਇਹਦੇ ਨਾਲ ਹੈ ਧਿਆਨ ਚ ਕੋਈ?
ਅੱਛਾ ਜੀ।
ਠੀਕ ਹੈ, ਰੇਟ ਕੀ ਰਹੂਗਾ ਬਾਈ?
ਹਾਂਜੀ,
ਰੇਟ ਕੀ ਰਹਿਣਾ?
ਇਹਦਾ 76,500 ਰੁਪਇਆ ਲਾਵਾਂਗੇ ਜੀ, ਮੁੱਲ ਕੁਛ ਨਹੀਂ।
ਠੀਕ ਹੈ, 76,500 ਰੁਪਇਆ ਦੋਸਤੋ। ਪਹਿਲਣ ਦੋ ਦੰਦ ਵੈੜ, ਵੱਛੇ ਨੂੰ ਜਨਮ ਦਿੱਤਾ ਹੈ, ਢਾਂਚਾ ਸੋਹਣਾ ਹੈ, 18 ਕਿਲੋ ਦੁੱਧ ਹੈਗਾ ਜਿਹੜਾ ਚੋ ਸਕਦੇ ਹੋ, ਹੱਥੀਂ ਚੁਆਈ ਵਾਲਾ ਥਣ ਹੈ।
ਤੁਸੀਂ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਦੇਖੋਗੇ, ਬਾਕੀ ਹਵਾਨਾ ਇਹਦਾ ਦੇਖ ਲਓ, ਬਣਤਰ ਇਹਦੀ ਤੁਸੀਂ ਹੁਣ ਵੀਡੀਓ 'ਚ ਦੇਖ ਸਕਦੇ ਹੋ। ਇਹ ਤੋਂ ਇਲਾਵਾ ਇੱਕ ਬੰਦ ਬਾਈ, ਇੱਕ ਬੱਲੀ ਝੋਟੀ ਹੈ ਬਾਈ ਕੋਲ, ਉਹ ਵੀ ਤੁਹਾਨੂੰ ਦਿਖਾਉਣੀ ਹੈ ਵੀਡੀਓ ਦੇ ਵਿੱਚ। ਪਰਲੇ ਪਾਸੇ ਬੱਧੀ ਹੈ, ਵੀਰ ਖੋਲ ਕੇ ਲਿਆਊ ਤਾਂ ਆਪਾਂ ਉਹਦੀ ਡਿਟੇਲ ਤੁਹਾਨੂੰ ਦੱਸ ਦਿਆਂਗੇ। ਬੂਟੇ ਬਾਈ, ਇਸ ਝੋਟੀ ਦੀ ਕੀ ਡਿਟੇਲ ਹੈ?
ਬਾਈ ਜੀ ਦੂਜਾ ਸੂਆ ਜੀ।
ਠੀਕ ਹੈ।
ਅੱਜ ਚੌਥਾ ਦਿਨ ਆ ਸੂਈ ਨੂੰ ਬਾਈ ਜੀ।
ਹੁਣ ਬੌਲਾ ਕਿੰਨਾ ਕੁ ਹੋਊਗਾ?
9 ਕਿਲੋ ਤਿਆਰ ਆ ਬਾਈ ਜੀ।
ਹਵਾਨੇ ਦਾ ਵਿਖਾਵਾ ਬਹੁਤ ਥੋੜਾ ਕਰਦੀ ਹੈ, ਦੁੱਧ ਇੰਨਾ ਜਾਨੀ ਇਸ ਟਾਈਮ ਹਾਜ਼ਰ ਹੈ?
ਬਾਈ ਜੀ 14 ਕਿਲੋ ਦੁੱਧ ਦੇਊਗੀ ਝੋਟੀ ਜੀ।
ਠੀਕ ਹੈ, ਲੈ ਆ ਬਾਈ ਮੋੜ ਲਾ। ਇਹ ਰੇਟ ਕੀ ਰਹਿਣਾ ਬੂਟੇ ਬਾਈ ਇਹਦਾ?
1,15,000 ਰੁਪਏ ਜੀ।
ਠੀਕ ਹੈ, ਲਿਆਈ ਬਾਈ। ਵੱਡੀ ਝੋਟੀ ਆ ਦੋਸਤੋ, 1,15,000 ਰੇਟ ਹੈ, 9 ਲੀਟਰ ਇਸ ਟਾਈਮ ਬੌਲਾ, ਚੌਥੇ ਦਿਨ ਹੈ। ਹਵਾਨਾ ਪੱਕਾ, ਕੱਦ ਕਾਠ ਚੰਗਾ, ਵੇਲ ਚੰਗੀ ਹੈ, ਸਿੰਗ ਕੁੰਡਿਆਂ 'ਚ ਹੈ, ਸੋਹਣੀ ਲੱਗਦੀ ਹੈ ਝੋਟੀ। ਹਵਾਨੇ ਦਾ ਵਿਖਾਵਾ ਜਿਹੜਾ ਉਹ ਮੈਂ ਪਹਿਲਾਂ ਹੀ ਦੱਸਤਾ ਵੀ ਥੋੜਾ ਘੱਟ ਕਰਦੀ ਹੈ, ਪਰ ਕਈ ਪਸ਼ੂ ਪੱਕੇ ਹਵਾਨੇ 'ਚ ਹੁੰਦੇ ਆ, ਦੁੱਧ ਸੋਹਣਾ ਕੱਢ ਜਾਂਦੇ ਆ। ਬਾਕੀ ਆਪਸ਼ਨ ਹੁੰਦੀ ਹੈ, ਚੋ ਸਕਦੇ ਹੋ ਤਾਂ ਉਹ ਜ਼ਰੂਰੀ ਬਣਦਾ ਵੀ ਤੁਸੀਂ ਆ ਕੇ ਚੋ ਲਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਇਹ ਸਾਰੇ ਨਗ ਜਿਹੜੇ ਵਿਖਾਏ ਆ, ਇਹ ਵਿਕਾਊ ਸੀ। ਗੱਬਣ ਇੱਕ ਮੱਝ ਸੀ ਪਰ ਨਹੀਂ ਦਿਖਾਈ, ਤੁਹਾਨੂੰ ਸੂਈਆਂ ਸਵਾਈਆਂ ਮੱਝਾਂ ਦਿਖਾਈਆਂ ਤੇ ਤੁਸੀਂ ਆ ਕੇ ਤਸੱਲੀ ਕਰ ਲਓ, ਰੇਟ ਵੀਡੀਓ 'ਚ ਦੱਸੇ ਹੋਏ ਆ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।